ਅਸੀਂ ਤੈਨੂੰ ਸਿੱਧੇ ਹੋ ਕੇ ਟਕਰਾਂਗੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਨਹੀਂ ਹਟਣਾ ਤੂੰ ਮੈਨੂੰ ਛੱਡ ਮੇਰੇ ਨਿਆਂਿਆਂ ਤੇ ਪਰਚਾ ਦੇ ਦੀ ਜਿੱਦਰ ਜੀਚ ਮੈਂ ਜ਼ੋਰ ਲਗਦਾ ਲਾਦੀ ਗੱਲ ਯਾਦ ਰੱਖੀ ਮਿੱਤਰਾ ਜਿਸ ਦਿਨ ਇਹਦਾ ਹੱਥ ਪੈ ਗਿਆ ਨਾ ਤੈਨੂੰ ਉਹ ਚੀਕਾਂ ਕਢਾਉ ਤੇਰੀ ਆ ਉਹ ਚੀਕਾਂ ਕਢਾਉ ਯਾਦ ਰੱਖਣਗੇ ਕਿ ੱਟਕੇ ਛਾਈ ਧੋਖੇ ਦੀ ਸਿਆਸਤ ਤੇਰੀ ਉਹਨੂੰ ਕਿਵੇਂ ਲੋਕ ਪੰਜਾਬ ਦੇ ਸਿੱਧੇ ਹੋ ਕੇ ਟੱਕਰੇ ਸੀ ਇਸ ਲਈ ਸਿਰਫ ਤੇ ਸਿਰ ਪੱਜ ਤੁਹਾਨੂੰ ਦੱਸਣਾ ਕਿ ਨਵੀਂ ਸ਼ਰਾਰਤ ਸ਼ੁਰੂ ਆ ਇਹ ਮੇਰੇ ਤੇ ਵੀ ਆਰ ਕੁਝ ਹੋਰ ਆਪੋਜੀਸ਼ਨ ਲੀਡਰਾਂ ਤੇ ਵੀ ਆ ਇੱਕ ਵਿਜੀਲੈਂਸ ਦੇ ਚੀਫ ਸਨ ਉਹਨਾਂ ਨੂੰ ਬਦਲਿਆ ਫਿਰ ਡੇਢ ਮਹੀਨੇ ਬਾਅਦ ਵਾਸਤੇ ਇੱਕ ਚੀਫ ਵਿਜੀਲੈਂਸ ਦੇ ਚੀਫ ਲਾਏ ਗਏ ਉਹਨਾਂ ਨੂੰ ਆਖਿਆ ਕਿ ਭਾਈ ਜੋ ਅਸੀਂ ਕਹਿੰਨੇ ਉਹ ਕਰੋ ਕਹਿੰਦਾ ਨਾ ਕੰਮ ਹੋਣਾ ਮੈਰਿਟ ਤੇ ਉਹਨੂੰ ਵੀ ਬਦਲਤਾ ਕਿਉਂਕਿ ਮੈਰਿਟ ਨਹੀਂ ਪਸੰਦ ਸੱਚ ਨਹੀਂ ਪਸੰਦ ਅਜੰਡਾ ਚਲਾਉਣਾ ਔਰ ਏਜੰਡਾ ਚਲਾਉਣ ਵਾਸਤੇ ਕੋਈ ਝੂਠਾ ਸੱਚਾ ਏਜੰਡਾ ਚਲਾਉਣਗੇ ਫਿਰ ਅਗਲੀ ਇਲੈਕਸ਼ਨ ਲੜਨਗੇ ਇਹ ਲੜਾਈ ਲੜਨ ਸੱਚ ਨੇ ਸੱਚ ਰਹਿਣਾ ਝੂਠ ਨੇ ਝੂਠ ਰਹਿਣਾ ਹਰ ਗੱਲ ਦਾ ਪਰਦਾ ਫਾਸ਼ ਕਰਾਂਗੇ ਇੱਕ ਦੇ ਜੋਰ ਤੇ ਉਸ ਮਾਲਕ ਦੀ ਬਖਸ਼ਿਸ਼ ਕਿਰਪਾ ਨਾਲ ਤੇਰੇ ਨਾਲ ਠੋਕ ਠੋਕ ਵਜਾ ਕੇ ਲੜਾਈ ਲੜਾਂਗੇ ਰੱਬ ਤੇ ਟੁੱਟ ਵਿਸ਼ਵਾਸ ਹੈ ਕਿ ਜਿੱਤ ਸਚਾਈ ਦੀ ਹੋਊਗੀ ਔਰ ਠੀਕ ਹੈ ਸਮਾਂ ਲੱਗ ਜੂ ਮਗਰ ਸਮੇਂ ਤੋਂ ਬਾਅਦ ਜਦੋਂ ਕੋਈ ਸਰਕਾਰਾਂ ਦੇ ਖਿਲਾਫ ਲੜੇ ਨਾ ਔਰ ਬੰਦਾ ਹੋਵੇ ਕੱਲਾ ਆ ਗਿਆ ਉਹਦੇ ਨਾਲ ਕੋਈ ਸੱਜਣ ਹੋਣ ਤੇ ਲੜਾਈ ਮਜਬੂਤੀ ਨਾਲ ਤਕੜੇ ਹੋ ਕੇ ਲੜਾਂਗੇ ਮਗਰ ਜਿੱਤ ਸਚਾਈ ਦੀ ਹੋਊਗੀ ਅਸਲੀ ਅੱਜ ਥੋੜੇ ਰੂਬਰੂ ਹੋਣ ਦਾ ਹੀ ਮਤਲਬ ਸੀ ਕਿਉਂਕਿ ਕੱਲੇ ਮੀਡੀਆ ਡਰਾਮਾ ਰਚਿਆ ਜਾਊਗਾ ਪਰਸੋਂ ਰਚਿਆ ਜਾਊਗਾ ਤੁਹਾਨੂੰ ਮੈਂ ਪਹਿਲਾਂ ਜਾਣੂ ਕਰਾ ਦਿਆਂ ਕਿ ਭਾਈ ਨਵੀਆਂ ਸਾਜਸ਼ਨਾ ਨਵੇਂ ਕਿਉਂਕਿ ਪਿਛਲੀਆਂ ਤਾਂ ਫੇਲ ਹੋ ਗਈਆਂ ਹੁਣ ਨਵੀਆਂ ਸਾਜਸ਼ਨਾ ਰਚੀਆਂ ਜਾ ਰਹੀਆਂ ਝੂਠੇ ਕੇਸਾਂ ਦੀਆਂ ਸੋ ਥੋੜੇ ਪਹਿਲਾਂ ਹੀ ਦੱਸ ਦਿਆਂ ਇਹਨਾਂ ਦੀ ਬ੍ਰੇਕਿੰਗ ਨਿਊਜ਼ ਦੀ ਜਗ੍ਹਾ ਤੁਸੀਂ ਮੇਰੀ ਲੈ ਲਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ